ਕਈਆਂ ਨੂੰ ਪਾਣੀ ਵੀ ਘਿਓ ਵਾਂਗ ਲੱਗਦਾ ਤੇ ਕਈ ਜੋ ਮਰਜ਼ੀ ਖਾਈ ਜਾਣ ਪਤਲੇ ਹੀ ਰਹਿੰਦੇ ਆ। ਮੈਂ ਡਾਕਟਰ Dr Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਸਾਥੀਓ, ਤੁਹਾਨੂੰ ਪਤਾ ਹੈ ਬਿਨਾਂ ਜਿਮ ਗਏ ਵੀ ਮੋਟਾਪਾ ਘਟਾਇਆ ਜਾ ਸਕਦਾ? ਪਰ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਵੱਧਦੇ ਹੋਏ ਭਾਰ ਦੇ ਪਿੱਛੇ ਗ੍ਰਹਿ ਦੋਸ਼ਾਂ ਦਾ ਵੀ ਹੱਥ ਹੋ ਸਕਦਾ? ਅੰਤ ਤੱਕ ਮੇਰੇ ਨਾਲ ਬਣੇ ਰਹਿਣਾ, ਮੈਂ ਤੁਹਾਨੂੰ ਇੱਕ ਸੁਪਰ ਉਪਾਅ ਦੇਣਾ ਜੋ ਮੋਟਾਪੇ ਦੀ ਜੜ੍ਹ ਨੂੰ ਹੀ ਕੱਟ ਦੇਗਾ। ਅਸਲ 'ਚ ਕੁਝ ਗ੍ਰਹਿ ਜ਼ਿੰਮੇਵਾਰ ਨੇ ਜੋ ਤੁਹਾਨੂੰ ਮੋਟਾਪਾ ਦਿੰਦੇ ਆ। ਗੁਰੂ ਗ੍ਰਹਿ ਦੀ ਗੱਲ ਕਰਾਂ, ਜਦੋਂ ਇਹ ਬਹੁਤ ਬਲੀ ਹੋ ਜਾਂਦਾ ਤਾਂ ਮਨੁੱਖ ਦੇ ਸਰੀਰ 'ਚ ਚਰਬੀ ਵੱਧ ਜਾਂਦੀ ਹੈ ਤੇ ਸਰੀਰ ਭਾਰੀ ਹੋਣ ਲੱਗ ਪੈਂਦਾ। ਸ਼ੁੱਕਰ ਗ੍ਰਹਿ ਦੀ ਗੱਲ ਕਰਾਂ ਤਾਂ ਸੁਆਦਲੇ ਭੋਜਨ, ਜੀਭ ਦਾ ਸਵਾਦ, ਆਰਾਮ ਪਸੰਦੀ, ਖਾਈ ਜਾਓ ਲੰਮੇ ਪਏ ਰਹੋ, ਮੋਟਾਪਾ ਆ ਗਿਆ, ਆਲਸ ਵਧੇਗਾ, ਭਾਰ ਤੇਜ਼ੀ ਨਾਲ ਵਧੇਗਾ। ਚੰਦਰਮਾ ਜ਼ਿੰਮੇਵਾਰ ਹੈ, ਮਨ ਦੀ ਅਸਥਿਰਤਾ ਕਰਕੇ ਭੁੱਖ ਲੱਗਦੀ ਹੈ, ਮਨੁੱਖ ਬਾਰ-ਬਾਰ ਖਾਂਦਾ ਤੇ ਸਰੀਰ 'ਚ ਪਾਣੀ ਰੁਕਣ ਨਾਲ ਸੋਜ ਤੇ ਮੋਟਾਪਾ ਵੱਧ ਜਾਂਦਾ। ਰਾਹੂ ਦੀ ਗੱਲ ਕਰਾਂ ਤਾਂ ਮਨੁੱਖ ਨੂੰ ਜੰਕ ਫੂਡ, ਤਲੀਆਂ ਤੇ ਤੇਲੀਏ ਚੀਜ਼ਾਂ ਵੱਲ ਖਿੱਚਦਾ ਹੈ। ਫਰਾਈਡ, ਇੱਥੇ ਭੁੱਖ ਕੰਟਰੋਲ ਤੋਂ ਹੀ ਬਾਹਰ ਹੋ ਜਾਂਦੀ ਆ ਰਾਹੂ ਮਹਾਰਾਜ ਬਦਲੇ। ਸ਼ਨੀ ਦੀ ਗੱਲ ਕਰਾਂ ਤਾਂ ਜੋੜਾਂ ਦੀ ਤਾਕਤ ਘਟਾਉਂਦਾ ਤੇ ਜਦੋਂ ਭਾਰ ਵੱਧਦਾ ਤਾਂ ਗੋਡਿਆਂ ਤੇ ਬੋਝ ਪੈ ਕੇ ਤੁਰਨਾ ਫਿਰਨਾ ਵੀ ਅਸੰਭਵ ਹੋ ਜਾਂਦਾ, ਦਰਦ ਬਹੁਤ ਵੱਧ ਜਾਂਦੀ ਆ। ਤੁਸੀਂ ਸੋਚੋ ਕਿ ਤੁਹਾਡੇ ਚਾਰਟ 'ਚ ਕਿਹੜਾ ਗ੍ਰਹਿ ਸਭ ਤੋਂ ਵੱਧ ਪ੍ਰਭਾਵ ਤੁਹਾਨੂੰ ਕਰ ਰਿਹਾ। ਜੇ ਤੁਹਾ ਤੁਸੀਂ ਮੇਰੇ ਦਰਸ਼ਕ ਤੁਹਾਡੇ ਵਿੱਚੋਂ ਕੋਈ ਮੋਟਾ ਤਾਂ ਦੱਸੋਗੇ। ਦੇਖੋ, ਕੁੰਡਲੀ ਦਾ ਦੂਜਾ ਘਰ ਖਾਣ ਪੀਣ ਦੀਆਂ ਆਦਤਾਂ ਦੱਸਦਾ ਹੈ ਤੇ ਜੇ ਇੱਥੇ ਦੋਸ਼ ਆ ਤਾਂ ਮਨੁੱਖ ਭੁੱਖ ਨੂੰ ਕੰਟਰੋਲ ਕਰ ਹੀ ਨਹੀਂ ਪਾਵੇਗਾ, ਉਹਦੇ ਹੱਥ ਵੱਸ ਕੁਝ ਨਹੀਂ ਹੁੰਦਾ। ਚੌਥੇ ਘਰ ਦੀ ਗੱਲ ਕਰੀਏ ਤਾਂ ਮਨ ਦੀ ਸੰਤੁਸ਼ਟੀ ਦਰਸਾਉਂਦਾ ਹੈ ਤੇ ਜੇ ਇਹ ਘਰ ਪ੍ਰਭਾਵਿਤ ਹੋਇਆ ਹੋਵੇ ਤਾਂ ਮਨੁੱਖ ਵੱਧ ਖਾਣ ਦੇ ਨਾਲ ਮਨ ਦੀ ਘਾਟ ਪੂਰੀ ਕਰਨ ਲੱਗ ਜਾਂਦਾ। ਮੈਂ ਛੇਵੇਂ ਘਰ ਦੀ ਗੱਲ ਕਰਾਂ ਜਨਮ ਪੱਤਰੀ ਦੀ ਤਾਂ ਬਿਮਾਰੀਆਂ ਦਿਖਾਉਂਦਾ ਇਹ ਘਰ, ਜਿਹਦਾ ਸ਼ੂਗਰ ਜਾਂ ਥਾਇਰਾਇਡ ਆ ਫਿਰ ਵੀ ਮੋਟਾਪਾ ਆ ਜਾਣਾ। ਜੇ ਜਨਮ ਪੱਤਰੀ ਦੀ ਅੱਠਵੀਂ ਅੱਠਵੇਂ ਘਰ ਦੀ ਗੱਲ ਕਰਾਂ ਤਾਂ ਲੰਬੇ ਸਮੇਂ ਦੀਆਂ ਬਿਮਾਰੀਆਂ ਤੇ ਲੀਵਰ 'ਚ ਚਰਬੀ ਵਧਣ ਕਰਕੇ ਮੋਟਾਪਾ ਆਉਂਦਾ ਹੈ। ਬਾਰ੍ਹਵਾਂ ਘਰ ਦੀ ਗੱਲ ਕਰੀਏ ਤਾਂ ਆਲਸ ਹੁੰਦੀ ਹੈ, ਬਹੁਤ ਸੁੱਤੇ ਸੁੱਤੇ ਰਹਿੰਦੇ ਆ ਲੋਕ ਜਿਨ੍ਹਾਂ ਨੂੰ ਆਲਸ ਰਹਿੰਦੀ ਹੈ, ਜਿਨ੍ਹਾਂ ਦਾ ਬਾਰ੍ਹਵਾਂ ਘਰ ਖਰਾਬ ਹੈ ਤੇ ਕਿਰਿਆਸ਼ੀਲਤਾ ਦੀ ਘਾਟ ਕਰਕੇ ਮੋਟਾਪਾ ਆ ਜਾਂਦਾ। ਦੇਖੋ, ਮੋਟਾਪਾ ਲਿਆਉਣ ਲਈ ਪੰਜ ਗ੍ਰਹਿ ਪ੍ਰਮੁੱਖ ਤੌਰ 'ਤੇ ਜ਼ਿੰਮੇਵਾਰ ਹੈ। ਤੇ ਕਿਹੜੀਆਂ ਰਾਸ਼ੀਆਂ ਮੋਟੀਆਂ ਹੋ ਜਾਂਦੀਆਂ ਤੁਹਾਨੂੰ ਮੈਂ ਦੱਸ ਦਿੰਦੀ, ਕਿਤੇ ਤੁਸੀਂ ਤਾਂ ਨਹੀਂ ਇਹਨਾਂ ਦੇ ਵਿੱਚ। ਬ੍ਰਿਖ ਰਾਸ਼ੀ ਵਾਲਿਆਂ ਨੂੰ ਖਾਣ ਪੀਣ ਦਾ ਬਹੁਤ ਸ਼ੌਕ ਹੁੰਦਾ ਹੈ, ਜਲਦੀ ਮੋਟਾਪੇ ਦੀ ਗ੍ਰਿਫਤ 'ਚ ਆ ਜਾਂਦੇ ਆ। ਕਰਕ ਰਾਸ਼ੀ ਵਾਲੇ ਜਿਹੜੇ ਵਿਚਾਰੇ ਉਹ ਮਿੱਠਾ ਤੇ ਦੁੱਧ ਵਾਲੀਆਂ ਚੀਜ਼ਾਂ ਉਹਨਾਂ ਨੂੰ ਬਹੁਤ ਪਸੰਦ ਹੁੰਦੀਆਂ ਤੇ ਉਹਨਾਂ ਦਾ ਵਜ਼ਨ ਵੱਧਦਾ ਰਹਿੰਦਾ। ਤੁਲਾ ਰਾਸ਼ੀ ਵਾਲੇ ਸਵਾਦ ਤੇ ਸ਼ੌਕੀਨੀ ਭੋਜਨ ਖਾਣ ਦੇ ਕਰਕੇ ਉਹਨਾਂ ਦਾ ਭਾਰ ਵੱਧ ਜਾਂਦਾ, ਆਊਟ ਆਫ ਕੰਟਰੋਲ। ਧਨੂ ਰਾਸ਼ੀ ਵਾਲੇ ਗੁਰੂ ਦੇ ਪ੍ਰਭਾਵ ਨਾਲ ਵਿਚਾਰੇ ਮੋਟੇ ਹੋ ਜਾਂਦੇ ਆ, ਸਰੀਰ ਭਾਰੀ ਭਰਕਮ ਹੋ ਜਾਂਦਾ। ਤੇ ਮੀਨ ਰਾਸ਼ੀ ਵਾਲੇ ਸਰੀਰ 'ਚ ਪਾਣੀ ਜਮ੍ਹਾਂ ਹੋ ਜਾਂਦਾ, ਜਿੱਦਾਂ ਰੁਕਦਾ ਹੈ ਪਾਣੀ ਤੇ ਸਵੈਲਿੰਗ ਹੋ ਜਾਂਦੀ, ਸੋਜਿਸ਼ ਹੋ ਜਾਂਦੀ ਹੈ ਤੇ ਮੋਟਾਪਾ ਆ ਜਾਂਦਾ, ਬੇਜਾਨ ਹੁੰਦੇ ਆ ਉੱਦਾਂ ਇਹ। ਫਿਰ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਕੁੰਡਲੀ ਵਿੱਚ ਮੋਟਾਪੇ ਦਾ ਕਾਰਨ ਕਿਹੜਾ ਗ੍ਰਹਿ ਹੋ ਸਕਦਾ? ਜੇ ਤੁਸੀਂ ਮੋਟੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ।
ਕੁਝ ਜੋਤਿਸ਼ੀਏ ਟ੍ਰੀਟਮੈਂਟ ਦੱਸਣ ਲੱਗੀ ਹਾਂ। ਗੁਰੂ ਤੇ ਸ਼ਨੀ ਦਾ ਜੇ ਅਸੰਤੁਲਨ ਹੋ ਜਾਂਦਾ, ਜੇ ਉਹਦੇ ਕਰਕੇ ਭਾਰ ਵਧਿਆ ਤੇ ਗੋਡਿਆਂ 'ਚ ਦਰਦ ਆਉਣਾ ਆ। ਜੇ ਸ਼ੁੱਕਰ, ਚੰਦਰਮਾ ਤੇ ਗੁਰੂ, ਕਿਉਂਕਿ ਟੋਟਲ ਪੰਜ ਗ੍ਰਹਿਾਂ ਦੀ ਮੈਂ ਗੱਲ ਕਰ ਰਹੀ ਹਾਂ, ਇਹ ਹੀ ਜ਼ਿੰਮੇਵਾਰ ਨੇ। ਸੋ ਸ਼ੁੱਕਰ, ਚੰਦਰਮਾ, ਗੁਰੂ ਜਦੋਂ ਇਕੱਠੇ ਪ੍ਰਭਾਵ ਪਾਉਂਦੇ ਆ ਤਾਂ ਵਿਅਕਤੀ ਨੂੰ ਸ਼ੂਗਰ ਹੋ ਜਾਂਦੀ ਹੈ ਤੇ ਹਾਈਪੋਥਾਇਰਾਇਡ ਕਾਰਨ ਮੋਟਾਪਾ ਵਧਣਾ ਸ਼ੁਰੂ ਹੋ ਜਾਂਦਾ। ਕੁਝ ਗ੍ਰਹਿ ਅਨੁਸਾਰ ਉਪਾਅ ਦੱਸਣ ਲੱਗੀ ਹਾਂ। ਪੰਜੇ ਗ੍ਰਹਿ ਨੇ ਤੇ ਪੰਜੇ ਉਪਾਅ ਤੁਸੀਂ ਕਰ ਲੈਣੇ ਆ। ਮੈਂ ਲੱਛਣ ਦੱਸਦੇ ਸੀ ਨਾ, ਪਛਾਣ ਦੱਸਦੀ ਸੀ, ਉਸੇ ਹਿਸਾਬ ਨਾਲ ਆਪਣੇ ਇਸ ਗ੍ਰਹਿ ਦੀ ਜੋ ਹੈ ਤੁਸੀਂ ਟ੍ਰੀਟਮੈਂਟ ਕਰ ਲਿਓ। ਗੁਰੂ ਲਈ ਹਫ਼ਤੇ 'ਚ ਇੱਕ ਵਾਰ ਛੋਲਿਆਂ ਦੀ ਦਾਲ ਤੇ ਗੁੜ ਦਾ ਦਾਨ ਕਰ ਦੇਣਾ। ਆਪਣੀ ਖੁਰਾਕ ਦੇ ਵਿੱਚੋਂ ਚੀਨੀ, ਮਿੱਠਾ ਜੂਸ ਤੇ ਪੇਸਟਰੀ ਛੱਡ ਦੇਣੀ। ਮੈਂ ਸਾਇੰਟੀਫਿਕਲੀ ਵੀ ਕੋਰਿਲੇਟ ਕਰਕੇ ਦੱਸ ਰਹੀ ਹਾਂ ਇਸ ਵੀਡੀਓ 'ਚ। ਸ਼ੁੱਕਰ ਗ੍ਰਹਿ ਠੀਕ ਕਰਨਾ, ਸ਼ੁੱਕਰਵਾਰ ਨੂੰ ਚਿੱਟੇ ਫੁੱਲ, ਚਿੱਟੀਆਂ ਕਲੀਆਂ ਮੰਦਰ 'ਚ ਚੜ੍ਹਾ ਦਿਓ। ਦੁੱਧ ਤੇ ਮੱਖਣ ਵਾਲੀਆਂ ਚੀਜ਼ਾਂ ਨੂੰ ਜਿੰਨਾ ਛੇਤੀ ਹੈ ਨਾ ਆਪਣੀ ਜ਼ੁਬਾਨ ਤੇ ਤਾਲਾ ਲਾ ਲਓ। ਵਰਤੋਂ ਜੇ ਕਰਨ ਨੂੰ ਦਿਲ ਕਰਦਾ, ਘਟਾ ਦਿਓ ਉਹਨਾਂ ਦੀ ਵਰਤੋਂ। ਚੰਦਰਮਾ ਨੂੰ ਠੀਕ ਕਰਨ ਲਈ ਹਰ ਸੋਮਵਾਰ ਵਰਤ ਕਰਿਆ ਕਰੋ ਤੇ ਰਾਤ ਨੂੰ ਗਿਆਰਾਂ ਮਿੰਟ ਚੰਦਰ ਮੰਤਰ ਦਾ ਜਾਪ ਕਰ ਲਓ। ਸੋ ਰਾਹੂ ਲਈ ਸ਼ਨੀਵਾਰ ਨੂੰ ਸਾਬਤ ਮਾਂਹ ਦਾ ਦਾਨ ਕਰਨਾ ਤੇ ਦਿਨ 'ਚ ਦਸ ਮਿੰਟ ਮੈਡੀਟੇਸ਼ਨ ਕਰਨੀ ਹੈ, ਇਕਾਗਰਤਾ ਬਣਾਉਣੀ ਪਏਗੀ। ਸ਼ਨੀ ਲਈ ਹਰ ਸ਼ਨੀਵਾਰ ਗੋਡਿਆਂ ਦੇ ਉੱਪਰ ਕਾਲੇ ਤਿਲਾਂ ਦਾ ਤੇਲ ਲਾਉਣਾ ਹੈ ਤੇ ਮਾਲਿਸ਼ ਕਰ ਲੈਣੀ ਹਲਕੇ ਹੱਥਾਂ ਨਾਲ ਤੇ ਕਾਲੇ ਤਿਲ ਦਾਨ ਵੀ ਕਰਨੇ ਸ਼ਨੀਵਾਰ। ਸੋ ਪੰਜਾਂ ਗ੍ਰਹਿਾਂ ਦੀ ਪਛਾਣ ਤੇ ਪੰਜਾਂ ਗ੍ਰਹਿਾਂ ਦਾ ਹੀ ਉਹ ਉਪਾਅ। ਹੁਣ ਆਉਂਦਾ ਹੈ ਉਹ ਸੁਪਰ ਉਪਾਅ ਜਿਹਦੀ ਉਡੀਕ ਤੁਹਾਨੂੰ ਰਹਿੰਦੀ ਆ। ਜੇ ਤੁਸੀਂ ਚਾਹੁੰਦੇ ਹੋ ਕਿ ਭਾਰ ਕੰਟਰੋਲ 'ਚ ਰਹੇ, ਆਊਟ ਆਫ ਕੰਟਰੋਲ ਨਾ ਹੋ ਜਾਏ, ਅਸੀਂ ਹਾਸੇ ਮਜ਼ਾਕ ਦਾ ਪਾਤਰ ਨਾ ਬਣ ਜਾਈਏ, ਤਾਂ ਗੋਡਿਆਂ ਦੀਆਂ ਸਮੱਸਿਆਵਾਂ ਵੀ ਘਟਾਉਣੀਆਂ। ਤੁਸੀਂ ਕੀ ਕਰਨਾ, ਹਰ ਮਹੀਨੇ ਦੀ ਹਰ ਮੱਸਿਆ ਨੂੰ ਇੱਕ ਕਿਲੋ ਸਾਬਤ ਮਾਂਹ ਪਾਣੀ ਦੇ ਵਿੱਚ ਬਹਾ ਕੇ ਆ ਜਾਣੇ ਆ, ਚੱਲਦਾ ਪਾਣੀ, ਰਨਿੰਗ ਵਾਟਰ। ਇਹ ਗ੍ਰਹਿ ਦੋਸ਼ਾਂ ਨੂੰ ਸ਼ਾਂਤ ਕਰੇਗਾ ਤੇ ਸਿਹਤ 'ਚ ਚਮਤਕਾਰੀ ਸੁਧਾਰ ਲਿਆਵੇਗਾ, ਕੰਟਰੋਲ 'ਚ ਰਹੇਗਾ ਮੋਟਾਪਾ। ਜੇ ਸਾਥੀਓ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਸਾਂਝੀ ਕਰ ਦਿਓ, ਕਿਉਂਕਿ ਮੋਟਾਪਾ ਤਾਂ ਬਹੁਤਿਆਂ ਨੂੰ ਹੈ, ਵਿਰਲਾ ਹੀ ਆ ਕੋਈ ਸਲਿਮ ਟ੍ਰਿਮ ਤੇ ਐਕਟਿਵ। ਸੋ ਚੈਨਲ ਮੇਰਾ ਡਾਕਟਰ ਤੇਰਾਂ ਕੌਰ ਸਬਸਕ੍ਰਾਈਬ ਕਰ ਦਿਓ, ਨਹੀਂ ਕਰਦੇ ਕਿਰਪਾ ਕਰਕੇ ਆਪਣੇ ਸਰਕਲ 'ਚ ਵੀਡੀਓ ਸ਼ੇਅਰ ਤਾਂ ਕਰ ਦਿਆ ਕਰੋ। ਹਰੇਕ ਜਣਾ ਪੰਜ ਪੰਜ ਵੀਡੀਓ ਵੀ ਸ਼ੇਅਰ ਕਰੇ, ਪੰਜ ਪੰਜ ਸਬਸਕ੍ਰਿਪਸ਼ਨਾਂ ਵੀ ਕਰਵਾਏ ਤਾਂ ਮੇਰਾ ਚੈਨਲ ਰਾਈਜ਼ ਕਰੇਗਾ। ਮੈਂ ਤੁਹਾਨੂੰ ਅਗਲੀ ਜੋਤਿਸ਼ ਵੀਡੀਓ ਦਾ ਲਿੰਕ ਤੁਹਾਡੇ ਤੱਕ ਪਹੁੰਚ ਜਾਇਆ ਕਰੇਗਾ। ਸੋ ਮੇਰਾ ਸਾਥ ਦਿਓ, ਇਹ ਵੀਡੀਓ ਦੇਖੋ, ਆਪਣਾ ਬਿਨਾਂ ਜਿਮ ਗਿਆਂ ਭਾਰ ਘਟਾਉਣਾ ਹੈ, ਬਹੁਤ ਜਲਦੀ ਭਾਰ ਘਟ ਜਾਏਗਾ। ਇਹ ਗ੍ਰਹਿ ਦੋਸ਼ੀ ਨੇ ਤੇ ਇਹਨਾਂ ਨੂੰ ਕੰਟਰੋਲ ਕਰਨਾ ਸਿੱਖੋ। ਰੱਖੋ ਆਪਣਾ ਖਿਆਲ, ਫਿਰ ਮੁਲਾਕਾਤ ਕਰਾਂਗੇ। Till then, bye bye.